ਅੱਜ ਆਪਾਂ ਤੁਹਾਨੂੰ ਲੈ ਕੇ ਆਏ ਆ ਮੰਡੀ ਡੱਬਵਾਲੀ ਬਾਈ ਕੋਲ। ਬਾਈ ਦਾ ਨਾਮ ਮਨਦੀਪ ਹੈ ਤੇ ਬਾਈ ਦੀਆਂ ਦੋਨੇ ਲੱਤਾਂ ਦਾ ਕੰਮ ਨਹੀਂ ਕਰਦੀਆਂ ਗਾ, ਐਕਸੀਡੈਂਟ ਹੋਣ ਕਰਕੇ ਦੋਨੇ ਲੱਤਾਂ ਗਵਾ ਦਿੱਤੀਆਂ ਸੀ ਬਾਈ ਨੇ। ਤੇ ਹੁਣ ਬਾਈ ਗੱਡੀ ਵੀ ਚਲਾਉਂਦਾ, ਸਭ ਕੁਝ ਕਰਦਾ ਵਾ ਤੇ ਗੱਡੀਆਂ ਦਾ ਕੰਮ ਵੀ ਕਰਦਾ ਵਾ। ਜੇ ਕਿਸੇ ਵੀਰ ਭੈਣ ਦੀਆਂ ਲੱਤਾਂ ਕੰਮ ਨਹੀਂ ਕਰਦੀਆਂ, ਤੁਸੀਂ ਵੀ ਗੱਡੀ ਚਲਾ ਸਕਦੇ ਹੋ ਤੇ ਬਾਈ ਨੂੰ ਮਿਲ ਸਕਦੇ ਹੋ। ਤੇ ਬਾਈ ਫੁੱਲੀ ਗੱਡੀ ਹੱਥ ਦੇ ਉੱਤੇ ਕੰਟਰੋਲ ਕਰ ਦਿੰਦਾ, ਰੇਸ ਬ੍ਰੇਕ ਸਭ ਕੁਝ ਹੱਥ ਦੇ ਵਿੱਚ ਕਰ ਦਿੰਦਾ ਬਾਈ। ਤੇ ਤੁਸੀਂ ਵੀ ਲੱਤਾਂ ਤੋਂ ਬਿਨਾਂ ਗੱਡੀ ਚਲਾ ਸਕਦੇ ਹੋ ਤੇ ਬਾਈ ਨੂੰ ਕਾਲ ਕਰ ਸਕਦੇ ਹੋ। ਆਪਾਂ ਨੰਬਰ ਥੱਲੇ ਮੈਂਸ਼ਨ ਕੀਤਾ ਵਾ, ਇਹ ਤੇ ਤੁਸੀਂ ਕਾਲ ਕਰ ਸਕਦੇ ਹੋ। ਤੇ ਬਾਈ ਘਰੇ ਆ ਕੇ ਵੀ ਕੰਮ ਕਰਕੇ ਜਾਂਦਾ ਵਾ। ਜੇ ਤੁਸੀਂ ਨਹੀਂ ਪਹੁੰਚ ਸਕਦੇ ਬਾਈ ਕੋਲ, ਬਾਈ ਘਰੇ ਆ ਕੇ ਤੁਹਾਡੇ ਕੰਮ ਕਰੂਗਾ। ਤੁਸੀਂ ਐਡਰੈਸ ਸੈਂਡ ਕਰ ਦੇਣਾ ਬਾਈ ਨੂੰ, ਗੱਲ ਕਰ ਲਿਓ। ਤੇ ਕੋਈ ਗੱਡੀ ਹੋਵੇ, ਆਟੋਮੈਟਿਕ ਹੋਵੇ, ਗੇਅਰਾਂ ਵਾਲੀ ਹੋਵੇ, ਸਾਰੀਆਂ ਗੱਡੀਆਂ ਦਾ ਕੰਮ ਕਰਦਾ ਬਾਈ। ਤੇ ਤੁਸੀਂ ਬਾਈ ਨੂੰ ਕਾਲ ਕਰ ਸਕਦੇ ਹੋ ਨੰਬਰ ਤੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹਰ